ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਪ੍ਰਾਹੁਣੇ ਆ ਗਏ ਨੇ ਤੇ ਅਸੀਂ ਲੈ ਕੇ ਚੱਲੇ ਉਹਨਾਂ ਨੂੰ ਮੇਲਾ ਵਿਖਾਉਣ ਵਾਸਤੇ। ਅਗਮ, ਕਿੱਥੇ ਚੱਲੇ ਆਪਾਂ?
ਮੇਲੇ।
ਮੇਲੇ। ਅਗਮ ਨੂੰ ਬਹੁਤ ਚਾਅ ਏ। ਕਹਿ ਭੂਈਆਂ ਆਈਆਂ ਨੇ, ਭੂਈਆਂ ਮੇਰੀਆਂ। ਨਾਲੇ ਸ਼ੀਤਾ ਭੂਈ, ਨਾਲੇ ਹਰਮਨ ਨੇ, ਨਾਲੇ ਬੇਬੀ ਭੂਈ ਆਈ ਆ।
ਅਸੀਂ ਹੁਣ ਸਾਰੇ ਤਿਆਰ ਆ। ਚੱਲੀਏ?
ਚੱਲੀਏ ਜੀ।
ਹਨੇਰਾ ਹੋ ਗਿਆ ਵਾ।
ਚਲੋ। ਆਇਆ।
ਚਲੋ।
ਦੱਸੋ ਹਾਂ, ਦੱਸੋ ਆਹ ਕਿਹੜੀ ਭੂਈ ਏ?
ਇਹ ਵਾਲੀ।
ਇਹ ਵਾ ਬੇਬੀ ਭੂਈ ਇਹਦੀ।
ਹੈਲੋ।
ਇਹ ਆ ਹਰਮਨ। ਤੇ ਉਹ ਕਿਹੜੀ ਭੂਈ ਏ? ਕੰਮਾ ਨੀ ਭੂਈ।
ਇਹ ਦੀਦੀ ਬਹੁਤ ਸੰਗਮ, ਇਹ ਨੀ ਬੋਲਦੇ ਹੈਗੇ ਕੁਛ।
ਤੇ ਆਹ ਹੈਗੀ ਏ ਸ਼ੀਤੇ ਭੂਈ।
ਚਲੋ ਜੀ।
ਇਹ ਸਭ ਤੋਂ ਵੱਡੇ।
ਤਿਆਰੀ ਫਿਰ?
ਹਾਂ, ਚਲੋ ਜੀ।
ਚਲੋ।
ਛੱਡੋ ਹੁਣ।
ਚਲੋ।
ਅਸੀਂ ਘੁੰਮ ਫਿਰ ਆਈਏ। ਤੁਸੀਂ ਸਾਡੇ ਲਈ ਰੋਟੀ ਪਾਣੀ ਬਣਾਇਓ।
ਠੀਕ ਆ, ਠੀਕ ਆ। ਹੁਣ ਤੁਸੀਂ ਰੋਟੀ ਨਾਲ ਖਾ ਕੇ ਆਓਗੇ?
ਪਿੰਦਰ ਤੇ ਭਾਜੀ ਨੇ ਘਰੇ ਰਹਿਣਾ ਵਾ ਤੇ ਇਹਨਾਂ ਨੇ ਰੋਟੀ ਪਾਣੀ ਬਣਾਉਣਾ ਸਾਡੇ ਵਾਸਤੇ। ਕਿੱਥੇ ਚਲੇ ਗਏ ਭਾਜੀ? ਭਾਜੀ ਉਹ ਖੜੇ ਨੇ। ਭਾਜੀ ਕਹਿੰਦੇ ਤੁਸੀਂ ਮਜ਼ੇ ਨਾਲ ਮੇਲਾ ਵੇਖ ਕੇ ਆਓ ਤੇ ਅਸੀਂ ਤੁਹਾਡੇ ਸਾਰਾ ਕੰਮ ਸਾਂਭ ਹਾਂ।
ਅਸੀਂ ਅਸੀਂ ਕੁਕਿੰਗ ਕਰਦੇ ਆਂ ਮਗਰ। ਚਲੋ ਫਿਰ, ਚਲੋ ਜੀ।
ਕਵਲ ਭਾਬੀ ਨੂੰ ਪੁੱਛ ਲਓ। ਸਾਰੀਆਂ
ਆਉਂਦਿਆਂ ਨੂੰ।
ਹੈਂ?
ਆਉਂਦਿਆਂ ਨੂੰ ਕੋਈ ਲੋੜ ਹੀ ਨਹੀਂ ਪੈਣੀ। ਆਣ ਕੇ ਖਾਣ ਦੀ ਲੋੜ ਪੈਣੀ, ਸਿਰਫ ਟੇਬਲ ਤੇ ਲਾਈ।
ਉਹ ਕਹਿੰਦੇ ਮੈਂ ਇਸੇ ਕਰਕੇ ਹੀ ਆਇਆ ਵਾਂ ਕਿ ਮੇਰੇ ਭਾਬੀ ਜਿਹੜੇ ਮਜ਼ੇ ਨਾਲ ਮੇਲਾ ਵੇਖ
ਮੇਲਾ ਵੇਖ। ਤੇ ਨਾਲੇ ਕੋਈ ਲੋੜ ਹੀ ਨਹੀਂ ਆ, ਹਨਾ? ਸੋਨੂੰ ਆ, ਅਸੀਂ ਦੋ ਜਾਣੇ, ਤਿੰਨ ਜਾਣੇ ਆ, ਤੂੰ ਆਰਾਮ ਮਜ਼ੇ ਨਾਲ ਕੇ ਰੋਟੀ ਖਾਣ ਜਾਣਾ।
ਹਰਮਨ ਨੂੰ ਬਹੁਤ ਖੁਸ਼ੀ ਹੈ ਨਾ। ਉਦਾਂ ਖੁਸ਼ ਹੋ ਜਾਂਦਾ ਜਦੋਂ ਆਉਂਦੇ ਹਨਾ ਤੁਸੀਂ।
ਥੋੜਾ ਜਿਹਾ ਹਰਮਨ ਉਦਾਂ ਹੀ ਉਹਦਾ ਹੋ ਗਿਆ।
ਅਗਮ ਤੇ ਹਰਮਨ, ਹਰਮਨ ਹਰਮਨ ਕਹਿੰਦੇ ਸੀ।
ਅਗਮ।
ਨਹੀਂ, ਅਗਮ ਦੀ ਗੱਲ ਕਰਨ ਡਿਆ ਵੀ ਜਦੋਂ ਹਨਾ ਪ੍ਰਾਹੁਣੇ ਆਏ ਹਾਂ।
ਕੱਲਾ ਰਹਿ ਜਾਂਦਾ ਨਾ, ਕੱਲੇ ਦਾ ਕਰਕੇ ਨਿਆਣੇ ਦਾ ਹੁੰਦਾ ਵੀ ਕਿੱਧਰ।
ਇਹ ਜਦੋਂ ਹਰਮਨ ਹੋਣਾਂ ਕੋਲ ਨਹੀਂ ਆਏ ਤੇ ਕੋਈ ਗੱਲਾਂ ਇਹਦੀਆਂ, ਹਰਮਨ ਮੈਂ ਆਊਂ, ਹਰਮਨ ਮੈਂ ਜਾਊਂ, ਹਰਮਨ ਆਊਂ।
ਉਹ ਫਿਰ ਕੱਲਾ ਕੱਲਾ ਰਹਿੰਦਾ, ਮੈਂ ਕਹਿਣਾ।
ਭਾਵੇਂ ਮਗਰ ਕੋਈ ਲੱਗ ਜੇ ਸਾਡੇ। ਪਿੰਦਰ।
ਹਾਂ।
ਆ ਭਾਵੇਂ ਕੋਈ ਸਾਡੇ ਮਗਰ ਲੱਗ ਜੇ।
ਆਹੋ, ਹਾਂ, ਤੂੰ ਭੈਣਾ ਲਾ ਲੈ।
ਹੈਗਾ ਤੇ ਭਾਵੇਂ ਦੂਜਾ ਹੀ ਆ। ਉਹ ਪਤਾ ਜੇ, ਉਹ ਪਿੰਦਰ ਇੱਕ ਦੀਦੀ ਦੱਸਣ ਡਏ ਆ ਵੀ ਇਹਨਾਂ ਦੇ ਪਿੰਡ, ਤੁਹਾਡੇ ਪਿੰਡ ਦੀਦੀ?
ਸਾਡੇ ਪਿੰਡ ਦੇ ਲਾਗੇ।
ਉਹ ਕੋਈ ਚੂੜੀਆਂ ਕਿਸੇ ਨੇ ਪਾਈਆਂ ਸੀ ਤੇ ਉਹ ਕੋਈ ਆਏ ਨਕਲੀ ਖੋਹਣ ਵਾਲੇ ਤੇ ਉਹਨੇ ਲਾਹ ਕੇ ਦੇ ਦਿੱਤੀਆਂ ਤੇ ਮੁੜ ਕੇ ਉਹਨਾਂ ਨੂੰ ਕਹਿੰਦੇ ਵੀ ਲੈ ਜਾਓ, ਲੈ ਜਾਓ, ਇਹ ਕਿਹੜੀਆਂ ਅਸਲੀ ਨੇ, ਤੇ ਉਹ ਕੁੱਟ ਕੇ ਗਏ ਚੰਗਾ ਬਾਅਦ ਵਿੱਚ ਵੀ ਤੁਸੀਂ ਨਕਲੀ ਕਿਉਂ ਪਾਇਆ, ਅਸਲੀ ਕਿਉਂ ਨਹੀਂ ਪਾਇਆ?
ਕਿਉਂ ਨਹੀਂ ਪਾਇਆ?
ਤੇ ਦੀਦੀ ਨੂੰ ਮੈਂ ਉਦੋਂ ਦੀ ਕਹਿਣ ਡਈ, ਦੀਦੀ ਤੁਸੀਂ ਵੀ ਨਾ
ਜੇ ਪਾਉਣਾ ਤਾਂ ਅਸਲੀ ਪਾਇਆ ਕਰੋ।
ਅਗਮ ਦੇ ਬਰਥਡੇ ਤੇ ਮੈਂ ਅਸਲੀ ਪਾ ਕੇ ਆਈ ਤੇ ਡਿੱਗ ਨਹੀਂ ਪਿਆ।
ਅੱਛਾ।
ਪਾਇਆ ਹੀ ਨਹੀਂ ਉਹ।
ਲੱਭਾ ਸੀ ਕਿ ਨਹੀਂ?
ਲੱਗ ਪਿਆ ਕਮੀਜ਼ ਦੇ ਉੱਤੇ, ਚੁੰਨੀ ਤੇ ਡਿੱਗ ਪਿਆ।
ਚਾਹੀਦਾ ਵੈਸੇ।
ਚੁੰਨੀ ਤੇ ਡਿੱਗ ਪਿਆ, ਮੁੜ ਕੇ ਮੇਲੇ ਵੀ ਚੰਗੇ ਪਏ ਸੀ।
ਕਵਲ ਭਾਬੀ ਨੂੰ ਪੁੱਛ ਲਈਏ, ਮੈਨੂੰ ਲੱਗਦਾ ਭਾਬੀ ਵੀ ਨਹੀਂ ਗਏ। ਪੁੱਛ ਲਈਏ?
ਪੁੱਛ ਲੈ।
ਪੁੱਛ ਲੈ।
ਪੁੱਛ ਕੇ ਆਵਾਂ?
ਜਾ ਪੁੱਛ ਲੈ। ਜਾ। ਕੀ?
ਉੱਥੇ ਜਾ।
ਠੀਕ ਆ।
ਹੁਣ ਇਹਨੇ ਵੀ ਭੱਜ ਜਾਣਾ।
ਹੁਣ ਨਾਲ ਭੱਜ ਗਿਆ ਉਹਨਾਂ ਦੇ।
ਚੱਲ ਜੇ ਆਖਣਗੇ ਨਾ ਲੈ ਚੱਲ ਜਾਣਗੇ ਉਹ ਵੀ।
ਆਹ ਚੱਲ ਕੋਈ ਨਹੀਂ ਫਿਰ ਕੀ।
ਭਾਵੇਂ ਇਹ ਵੀ ਚੱਲ ਵੀ ਗਏ ਹੁਣ ਕੋਈ ਪਤਾ ਵੀ ਨਹੀਂ ਆ।
ਕਿੱਥੇ ਆਉਂਦੀ ਹੈ?
ਇਹਦੇ ਨਾਲ ਬੜੇ ਆਉਂਦੇ ਆ।
ਕਿਹਦੇ ਨਾਲ?
ਆਦੀਵਾਸੀ ਆਇਲ ਜਿਹੜਾ।
ਅੱਛਾ, ਤੁਸੀਂ ਵਰਤਿਆ ਵਾ?
ਉਹ ਸਾਡੀ ਨੂਰ ਦੀ ਮੰਮਾ ਵਰਤਦੀ ਹੈ ਨਾ। ਉਹਦੇ ਵਾਲ ਇੱਥੋਂ ਚਿੱਟੇ ਜਿਹੜੇ ਸੀ, ਸਹਿਲ ਨੇ ਲਿਆਂਦਾ ਸੀ ਨਾ।
ਤਿਆਰ ਨਹੀਂ ਹੋਂਦੇ ਭਾਬੀ, ਮੈਂ ਮਸਾਂ ਤਿਆਰ ਕਰਾਇਆ। ਹੁਣ ਕੁੜੀਆਂ ਦੇ ਸਿਰ ਸੁਰ ਵਾਹ ਗਈ ਆ। ਮੈਂ ਹੋ ਜਾਓ ਤਿਆਰ।
ਹੋਰ ਸੁਣਾਓ, ਠੀਕ ਠਾਕ ਹੋ?
ਪਾਪਾ, ਤੁਸੀਂ ਨਹੀਂ ਜਾਣਾ ਮੇਲੇ?
ਪਲਕ।
ਤੁਸੀਂ ਨਹੀਂ ਜਾਣਾ ਮੇਲੇ?
ਕਿੰਨਾ?
ਤੇ ਹੋ ਆਏ ਜੇ।
ਕੌਣ? ਮੈਂ ਸਵੇਰੇ ਜਾਣਾ।
ਪਾਪੇ ਸਾਡੇ ਨੇ ਸਵੇਰੇ ਜਾਣਾ, ਮੇਨ ਤੇ ਜਾਣਾ ਪਾਪੇ ਨੇ।
ਆ ਜਾ।
ਹਾਂ, ਸੀਰਤ ਵੀ ਤਿਆਰ ਹੋ ਗਈ ਹੈ। ਪਲਕ ਹੋ ਗਈ ਤਿਆਰ?
ਪਲਕ ਵੀ ਤਿਆਰ ਹੋ।
ਆ ਵੇਖ ਲਓ, ਨਵਾਂ ਸੂਟ ਲੈ ਕੇ ਆਈ ਜੇ ਮੇਲੇ ਵਾਸਤੇ।
ਅੱਛਾ।
ਨਹੀਂ, ਇਹਦੇ ਕੋਲ ਦੋ, ਇਹਦੇ ਕੋਲ ਘਰ ਬਾਰੇ।
ਹੋ ਗਏ ਭਾਬੀ ਤਿਆਰ?
ਇਹਦੇ ਦੋ ਸੂਟ ਹੈਗੇ ਨੇ।
ਆਜਾ।
ਹੋ ਗਏ ਤਿਆਰ? ਆਏ ਹਾਏ, ਤਿਆਰ ਨਹੀਂ ਹੋਣ ਦੀ, ਮਸਾਂ ਕਿਤੇ ਕਰਾਇਆ ਤਿਆਰ। ਤੁਸੀਂ ਹੁਣ ਕਹਿੰਦੇ ਸੀ ਨਾ ਮੈਂ ਜਾਣਾ ਨਹੀਂ ਆ, ਮੁੜ ਕੇ ਤੁਹਾਨੂੰ ਹੋਣਾ ਸੀ ਵੀ ਉਹ ਚਲ ਗਈਆਂ ਤੇ ਮੈਂ ਗਈ ਨਹੀਂ ਆ।
ਮੈਂ ਪਤਾ ਜੀ ਨਹੀਂ ਕਰ ਲਿਆ, ਦੀਦੀ ਵੀ ਉਹ ਬਥੇਰਾ ਕਹਿਣ ਡਈ ਸੀ, ਉੱਥੇ ਵੀ ਨਹੀਂ ਮੈਂ ਗਈ, ਇਹ ਸਤਾਉਂਦੀਆਂ ਬੜੇ ਤਾਂ ਕਰਕੇ।
ਨਹੀਂ, ਹੁਣ ਅਸੀਂ ਕਿੰਨੇ ਜਾਣੇ ਆ, ਹੁਣ ਅਸੀਂ ਵਾਰੀ ਵਾਰੀ ਚੁੱਕ ਲਾਂਗੇ ਨਾ।
ਨਹੀਂ, ਕੋਈ ਨਹੀਂ।
ਚੱਲੀਏ?
ਚਲੋ।
ਆ ਗਏ ਨੇ ਪਿੰਦਰ, ਚਲੋ ਚੱਲੀਏ, ਆ ਗਏ।
ਉਹਨੂੰ ਕਿੱਥੇ ਛੱਡ?
ਮੈਨੂੰ ਗੋਦੀ 'ਚ ਬਿਠਾਇਆ ਮੈਨੂੰ।
ਇਹ ਕਿੰਨੇ ਜਾਣੇ ਆ? ਇੱਕ, ਦੋ, ਤਿੰਨ, ਚਾਰ, ਪੰਜਵਾਂ ਮੈਂ, ਛੇ ਤੇ ਸੱਤ, ਅੱਠ।
ਭਾਬੀ ਵੀ ਵੜੇ ਜੇ ਨੁਕਰੇ।
ਤੇ ਨੌ। ਕਿੱਥੇ ਭਾਬੀ?
ਉਹ ਨੁਕਰੇ।
ਉਹ ਤਾਂ ਲੱਭਣੀ ਨਹੀਂ ਡਈ। 10 ਜਾਣੇ।
ਗੱਡੀ
ਪੰਜਾਂ ਨਾਲ ਪੰਜ। ਨਹੀਂ।
ਮੈਨੂੰ ਵੀ ਨਿਆਣੀ ਬਣਾਇਆ ਵੇਖ ਇਹਨਾਂ ਨੇ।
ਆ ਤੇ ਧੱਕਾ ਜੀ ਫਿਰ।
ਹਨਾ?
ਹੂੰ।
ਪੰਜਾਂ ਨਾਲ ਪੰਜ ਵੇਖ ਲਓ।
ਚਲੋ ਕੋਈ ਗੱਲ ਨਹੀਂ।
ਤਿੰਨ।
ਬਾਬੇ ਦੀ ਸੰਗਤ ਆ।
ਚਾਰ, ਤਿੰਨ, ਸੱਤ, ਅੱਠ, 10।
ਚੱਲੀਏ ਫਿਰ?
ਚਲੋ। ਜਿੱਦਾਂ ਪਿੰਦਰ ਆਪਾਂ ਕੱਲ੍ਹ ਗੱਡੀ ਵੇਖੀ ਇੱਕ ਬਟਾਲੇ।
ਆਹੋ।
ਦੀਦੀ, ਬਟਾਲੇ ਵੀ ਏਦਾਂ ਹੀ ਨਾ ਮੁੰਡੇ ਉਤਰੇ, ਉਹ ਤੇ ਵਿੱਚੋਂ 12 ਨਿਕਲੇ। ਮੈਂ ਕਿਹਾ, ਹਾਏ ਪਿੰਦਰ, ਇੰਨੇ ਕਿੱਥੇ ਵੜੇ? ਤੇ ਉਹ ਸਾਡੇ ਵਾਂਗੂ ਵੜੇ ਨੇ ਏਦਾਂ ਹੀ।
ਮੇਰੀ ਗੱਲ ਸੁਣੋ, ਹੁਣ ਚੱਲੀਏ?
ਹਾਂਜੀ, ਚਲੋ।
ਚਲੋ ਜੀ।
ਵਾਹਿਗੁਰੂ ਦਾ ਨਾਮ ਲਓ।
ਲਓ ਜੀ, ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ।
ਕੀ ਦੀਦੀ ਜੀ?
ਮੈਂ ਕਿਹਾ ਜਦੋਂ ਅਸੀਂ ਗੱਡੀ ਚੋਂ ਨਿਕਲਣਾ
ਤੇ ਜਿੱਦਾਂ ਅਸੀਂ ਬੋਲਿਆ ਸੀ, ਓਦਾਂ ਹੀ ਸਾਰਿਆਂ ਨੇ ਬੋਲਣਾ ਵਾ।
ਇਹ ਬੇਬੀ, ਹਾਂ।
ਸਾਡੇ ਵੱਲ ਵੀ ਵੇਖਣਾ ਵਾ।
ਹਾਂ, ਆਪਣਾ ਲੌਕ ਕਰ ਲਈਂ ਬਾਰੀ।
ਮੈਂ ਕਹਿਣਾ ਗੁਰਬਲ ਗੁਰਬਲ ਨਿਕਲਦੇ ਆਉਂਦੇ।
ਆਹੋ।
ਸਹੀ ਗੱਲ ਆ। ਪਿਛਲੀ ਵਾਰ ਵੀ ਚੋਰ ਤੇ ਬਦੋ ਬਦੀ ਲੈ ਗਏ।
ਅੱਛਾ।
ਤੇ ਉਦੋਂ ਵੀ ਏਦਾਂ ਹੀ ਗਏ ਹਾਂ ਗੋਦੀਆਂ 'ਚ ਬਹਿ ਬਹਿ ਕੇ।
ਆਹੋ, ਕਹਿਣ
ਸੋਨੂ ਭਾਜੀ ਵੀ ਗਏ ਨਾਲ ਹੀ। ਹਾਂ। ਐਤਕੀ ਹੈ ਨਹੀਂ ਗਏ ਨਾ।
ਪਿਛਲੀ ਤੋਂ ਪਿਛਲੀ ਵਾਰੀ।
ਹਾਂਜੀ, ਪਿਛਲੀ ਵਾਰ ਨਹੀਂ। ਅਸੀਂ ਆਖਣ ਡਏ, ਕਹਿੰਦੀ ਮੈਂ ਭਾਬੀ ਨੂੰ ਕਿਹਾ, ਉਹ ਨਹੀਂ, ਭਾਬੀ ਕਹਿੰਦੀ ਨਹੀਂ ਜਾਣਾ, ਤੇ ਮੈਂ ਕਹਿੰਦੀ
ਨਹੀਂ, ਨਹੀਂ, ਅਸੀਂ ਜਦੋਂ ਦੀਦੀ ਉੱਥੋਂ ਆਏ ਨੀ ਵੀਡੀਓ ਬਣਾ ਕੇ, ਦੀਦੀ ਵੇਖਣ ਡਏ ਸੀ, ਤੁਸੀਂ ਕੀ ਵੇਖਣ ਡਏ ਸੀ ਵੀ ਸੀਰਤ ਕਹਿੰਦੀ ਸੀ ਵੀ ਸੀਤਾ ਭੂਈ ਆਈ ਹੈ। ਤੇ ਮੈਨੂੰ ਲੱਗਾ ਵੀ ਇਹ ਵੇਖਣ ਡਏ ਨੇ ਕਿ ਇਹਨਾਂ ਨੇ ਜਾਣਾ ਹੋਣਾ ਵਾ, ਤੇ ਮੈਂ ਵੀ ਉਦੋਂ ਤਿਆਰ ਹੋ ਗਈ, ਮੈਂ ਤਾਂ ਆਈ ਹਾਂ।
ਨਾ, ਨਾ, ਮੇਰਾ ਇਰਾਦਾ ਨਹੀਂ, ਮੈਂ ਕੱਲ ਗਈ ਸੀ ਨਾ, ਤੋਲਿਆ ਧੁੱਪੇ, ਮੈਂ ਪਰਸੋਂ ਦੀ ਠੀਕ ਨਹੀਂ ਹੋਣ ਡਈ।
ਉਹ ਧੁੱਪ ਹੈ ਨਾ, ਧੁੱਪ ਬੜੀ
ਧੁੱਪ ਹੈ, ਉਹਦੇ ਕਰਕੇ ਮੈਂ ਅੱਜ ਮੈਂ ਸੋਮਵਾਰ ਦਾ ਕਿਹਾ ਵੀ ਸੋਮਵਾਰ ਜਾਣਾ। ਭੀੜ ਘਟੇਗੀ ਤੇ ਫੇਰ।
ਬੈਠੇ ਹੋਏ।
ਹਾਂ, ਹੁਣ ਆਇਆ ਮਜ਼ਾ?
ਉਹ ਵੀ ਆਏ ਆ ਨਾ। ਅੱਛਾ, ਆਏ ਹੋਣੇ। ਮੈਂ ਕਿਹਾ ਮੈਂ ਨਹੀਂ ਆਉਣਾ ਹੈਗਾ, ਤੁਸੀਂ ਇੱਥੇ ਆਉਣਾ ਹੋਵੇ ਤਾਂ ਬੇਸ਼ੱਕ ਆ ਜਾਇਓ।
ਆਇਆ ਗੁਰਜੀਤ?
ਹਾਂਜੀ, ਤੇ ਇੱਥੇ ਲੈ ਕੇ ਆਏ, ਮੁੰਡੇ ਆਏ ਨਾਲ।
ਚਲੋ, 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 ਚਲੋ। ਮੈਂ ਕਿਹਾ ਨਾ।
ਅਗਮ ਦੀ ਚੱਪਲ ਲੈਣੀ ਆ, ਦੱਸ ਹੁਣ।
ਲੈ ਲੈ, ਲੈ ਲੈ। ਮੇਰੀ ਗੱਲ ਸੁਣੋ।
ਹਾਂਜੀ।
ਜਦੋਂ ਫ੍ਰੀ ਹੋ ਜਾਈਏ, ਫੋਨ ਕਰ ਦਿਓ।
ਕਰ ਦਾਂਗੇ, ਕੋਈ ਨਹੀਂ।
ਆਹੋ, ਆ ਉਧਰ ਨੂੰ ਜਾਇਓ ਫਿਰ, ਜ਼ਿਆਦਾ ਟਾਈਮ ਨਾ ਲੱਗੇਗਾ।
ਅਸੀਂ ਸਮਾਧੀ ਆ ਜਾਵਾਂਗੇ।
ਆਹੋ, ਤੇ ਫੋਨ ਮੈਂ ਆਪਣਾ ਲੈ ਜਾਂ ਫਿਰ?
ਲੈ ਜਾਓ।
ਚਲੋ, ਤੇ ਪੈਸੇ ਪੂਸੇ ਸਾਂਭ ਕੇ ਰੱਖਿਓ, ਪੈਸੇ ਸਾਂਭ ਕੇ ਰੱਖਿਓ, ਘੁਮਾ ਨਾ ਲਿਓ।
ਹਾਂਜੀ, ਠੀਕ ਆ।
ਆਹੋ।
ਬਾਏ।
ਬਾਏ ਬਾਏ। ਤੇ ਨਿਆਣਿਆਂ ਦਾ ਧਿਆਨ ਰੱਖਿਓ।
ਠੀਕ ਆ।
ਚਲੋ। ਤੇ ਛੇਤੀ ਆਉਂਦੀ ਕਰਿਓ। ਮੈਂ ਚਾਚੇ ਹੁਣਾਂ ਨੂੰ ਨਜ਼ਰ ਜਾ ਕੇ ਚੌਲ ਖਾਂਦੇ ਆ।
ਲਓ ਜੀ, ਆਪਾਂ ਤੇ ਹੁਣ ਲੱਗੇ ਆ ਪਿੰਦਰ ਨੂੰ ਨਾਲ ਲੈ ਕੇ ਜਾਣ, ਕਿਉਂਕਿ ਅਸੀਂ ਪਿੰਡ ਨੂੰ ਵੀ ਮੁੜ ਕੇ ਮੁੜਨਾ ਵਾ, ਟਾਈਮ ਬਚ ਜੂਗਾ। ਤੇ ਇਹਨਾਂ ਨੇ ਅਜੇ ਪਰੌਣੇ ਪਰਾਣੇ ਹੋਰ ਵੀ ਆਏ ਘਰ ਤੇ ਇਹਨਾਂ ਟਾਈਮ ਲਾਉਣਾ ਅਜੇ।
ਤੇ ਚਾਚੇ ਹੁਣ ਅਜੇ ਮੱਥਾ ਵੀ ਟੇਕਣਾ, ਮੈਂ ਕਿਹਾ ਚੱਲ ਇਹਨਾਂ ਦੇ ਤੁਰਦਿਆਂ ਤੁਰਦਿਆਂ ਮੱਥਾ ਟੇਕ ਲਾਂਗੇ।
ਮੈਂ ਵੀ ਆਪਣਾ ਇੱਕ ਵਲੌਗ ਬਣਾਉਣ ਡਿਆ ਵਾਂ, ਪਰ ਮੈਂ ਹੁਣ ਉੱਥੇ ਜਾ ਕੇ ਜ਼ਿਆਦਾ ਸ਼ੂਟ ਕਰੂੰਗਾ।
ਰਾਤੀ ਚਾਚਾ ਜੀ ਬਹੁਤ ਭੀੜ ਸੀ ਜਦੋਂ ਅਸੀਂ ਗਏ ਹਨਾ, ਪਰ ਮੈਂ ਤਾਂ ਗਾਂਹ ਨਹੀਂ ਗਿਆ। ਇਹਨਾਂ ਨੂੰ ਮੈਂ ਤਾਰ ਕੇ ਨਾ, ਉਹ ਭਾਜੀ ਫਿਰ ਘਰੇ ਇਕੱਲੇ ਸੀ ਤੇ ਇਹ ਆਂਦੀਆਂ ਜਾਣਾ ਮੈਂ।
ਮੱਥਾ ਟੇਕ ਕੇ ਲੰਗਰ ਵੱਲ ਨੂੰ ਨਿਕਲਣਾ ਵਾ। ਲੰਗਰ ਹਾਲ ਚ ਲੰਗਰ ਛਕ ਲਾਂਗੇ ਨਾ।
ਪਲਕ, ਪਲਕ, ਕੀ ਕਰਨ? ਸਤਿ ਸ਼੍ਰੀ ਅਕਾਲ ਕਰਦੇ ਸਾਰੇ। ਵੇਖਿਓ ਭਾਈ, ਸਤਿ ਸ਼੍ਰੀ ਅਕਾਲ ਕਰਦੇ। ਸਤਿ ਸ਼੍ਰੀ ਅਕਾਲ। ਪਲਕ, ਸਿੱਟ। ਫੋਨ ਛੱਡ ਦੋ ਹੁਣ, ਫੋਨ ਤੇ ਕਿੱਡੇ ਰੁੱਝੇ ਨੇ। ਅਗਮ, ਆ ਤੇਰੇ ਲਈ ਕੁਛ ਆਇਆ ਵਾ। ਕੀ ਆਇਆ ਅਗਮ ਤੇਰੇ ਵਾਸਤੇ? ਅਗਮ ਦਾ ਮੂੰਹ ਵੇਖੋ। ਅਗਮ ਸਾਡੇ ਨਾਲ ਹਰ ਵਾਰੀ ਰਹਿੰਦਾ ਵਾ। ਗਾਂਹ ਗਾਂਹ ਵੇਖੋ ਹੁੰਦਿਆ।
ਅਗਮ ਲਈ ਕਾਹ ਲਈ ਆਹ ਟੀ-ਸ਼ਰਟ।
ਅਗਮ, ਭੂਈ ਤੇਰੇ ਵਾਸਤੇ ਲੈ ਕੇ ਆਈ। ਵਾਓ।
ਆਹ ਸੇਮ ਹੀ ਉਹਦੀ ਆ, ਹਰਮਨ ਦੀ।
ਹਰਮਨ ਦੀ।
ਸੋਹਣੀ ਆ?
ਅਗਮ ਲੈ। ਲੈ ਵਾਲੇ ਬੂਟ।
ਉਹਨੂੰ।
ਉਹਨੂੰ ਬੂਟਾਂ ਦਾ ਜ਼ਿਆਦਾ ਚਾਅ।
ਗਿਫਟ ਦਾ ਜ਼ਿਆਦਾ ਚਾਅ।
ਚਲੋ ਖੋਲੋ ਹੁਣ।
ਜਿੱਦਣ ਗੁਰਲੀਨ ਦੀਦੀ ਹੁਣੀ ਨਹੀਂ ਦੇ ਕੇ ਗਏ।
ਦੇ ਮਾਸੀ ਖੋਲ।
ਜਾਂ ਮੈਂ ਖੋਲਦਾ।
ਜਿੱਦਣ ਗੁਰਲੀਨ ਦੀਦੀ ਹੁਣੀ ਦੇ ਕੇ ਗਏ ਸੀ ਤੇ ਆਂਦਾ ਮੇਰੇ ਵਾਸਤੇ ਡਰੋਨ ਲਿਆਏ ਵਾ, ਤੇਰੇ ਲਈ ਡਰੋਨ ਲਿਆਏ।
ਇਹ ਦੀਦੀ ਉਹਦੇ ਲਈ ਹੈ, ਇਹ ਹਰਮਨ ਦੇ।
ਹਾਂ। ਆਈ ਅਗਮ ਦੇ ਅਗਮ ਦੇ।
ਹਾਏ, ਇਹਦਾ ਮੂੰਹ ਨਾਲ ਹੀ ਬਣ ਗਿਆ ਏ।
ਹੱਥ ਵੇਖੋ।
ਆਹੋ।
ਵੇਖੋ ਕੀ ਨਿਕਲਦਾ।
ਵਾਓ।
ਵਾਓ, ਲਾਈਟਾਂ।
ਕਿੰਨੇ ਸੋਹਣੇ ਆ ਦੀਦੀ।
ਪਾ ਕੇ ਵੇਖਣੇ ਪੈਣੇ।
ਸੇਮ ਉਹਦੇ ਨਾਲ ਰਲ ਗਏ ਜੇ। ਆਹੋ। ਆਹਦੇ ਨਾਲ।
ਦੀਦੀ ਪਾ ਕੇ ਵੇਖੇ ਨਾ ਹੁੰਦੇ। ਤਸਮੇ ਕਰਨੇ ਪੈਣੇ ਆ ਨਾ। ਆਹ ਦੀਦੀ ਤੁਸੀਂ ਆਹ ਵਾਲੇ ਕਰ ਦਿਓ।
ਇਹ ਗੁਰਦਾਸਪੁਰੋਂ ਨਹੀਂ ਲੈ ਕੇ ਆਏ?
ਭਾਜੀ ਹੱਸੀ ਜਾਣ ਡੇ।
ਗੁਰਦਾਸਪੁਰੋਂ ਹੀ ਕਰਾਂ ਨੂੰ ਬਣ ਕੇ ਲੈ ਕੇ ਆਏ। ਸੋਨੂ ਨੇ ਆਖਿਆ ਸੀ ਉਹ ਬੰਦ ਕਰਨੇ ਆ।
ਸੋਨੂ ਨੂੰ ਉਡੀਕੀ ਜਾਏ, ਬਸ ਆ ਗਏ, ਆ ਗਏ।
ਏਦਾਂ ਹੀ ਕਰਦੇ ਨੇ, ਮੰਨ ਲਓ ਜਦੋਂ ਜਨਾਨੀਆਂ ਚੱਲ ਜਾਂਦੀਆਂ ਨਾ ਤੇ ਇਹਨਾਂ ਨੂੰ ਹੁੰਦਾ ਪਤਾ ਨਹੀਂ ਕਿੱਥੇ ਚੱਲ ਜੇ ਲੱਗੀਆਂ ਵਾ। ਸਾਡੇ ਤੋਂ ਬਗੈਰ ਇਹਨਾਂ ਦਾ ਸਰਦਾ ਵੀ ਨਹੀਂ ਆ।
ਜੀ ਨਹੀਂ ਲੱਗਦਾ ਤੇ।
ਤੇ ਲੜਦੇ ਵੀ ਸਾਡੇ ਨਾਲ ਹੀ ਆ।
ਹਾਂ। ਅਗਮ ਦਾ ਮੂੰਹ ਦੇਖੋ।
ਉਹਦਾ ਮੂੰਹ ਵੇਖਣ ਹੀ ਵਾਲਾ ਵਾ।
ਇਤਨੀ ਖੁਸ਼ੀ।
ਇਤਨੀ ਖੁਸ਼ੀ ਬਰਦਾਸ਼ਤ।
8 ਕਿ 9 ਨੰਬਰ। ਦੀਦੀ ਪੁੱਠਾ ਜੇ, ਪੁੱਠਾ ਜੇ ਦੀਦੀ, ਪੁੱਠਾ ਜੇ, ਉਹ ਬੰਨੇ ਪਾਓ।
8 ਨੰਬਰ ਕਿ 9 ਨੰਬਰ?
ਆਤੀ ਗਏ।
ਪੈ ਜਾਣੇ ਪਤਲੀਆਂ ਜਰਾਬਾਂ ਨਾਲ।
ਨਹੀਂ।
ਹਾਂ, ਪੈ ਜਾਣੇ ਆ। ਹਾਂ, ਪੈ ਜਾਣੇ।
ਤੇ ਨਾਲੇ ਅੱਠ ਹੀ ਕਹਿੰਦੀ, ਅੱਠ ਹੁੰਦਾ।
ਹਾਂ।
ਖੁੱਲਾ ਹੀ ਜੇ, ਖੁੱਲਾ ਵਾ।
ਠੀਕ ਆ। ਉਹ ਫਿਰ ਬਹੁਤਾ ਵੱਡਾ ਵੀ ਹੋ ਜਾਂਦੇ ਨਾ।
ਹੁਣ ਅਗਮ ਨੂੰ ਬਸ ਹੁਣ ਸੂਟ ਵੀ ਲੈ ਤਾ, ਬੂਟ ਵੀ ਲੈ ਤੇ ਆ, ਹੁਣ ਸੀਰਤ ਪਲਕ ਹੋਣਾ ਦੇਣੇ ਲੈ ਕੇ।
ਵਾਰੀ ਵਾਰੀ ਸਾਰੇ ਨਿਆਣਿਆਂ ਦੀ ਵਾਰੀ ਵਾਰੀ ਵਾਰੀ, ਹਾਂ।
ਵਾਰੀ ਵਾਰੀ।
ਸਾਰਿਆਂ ਦੀ ਵਾਰੀ।
ਅੱਗੇ ਲੈ ਤਾ ਸੀ ਨਾ ਸੀਰਤ ਨਾਲ ਸੈਂਡਲ ਲੈ ਕੇ ਤੇ ਉਹਨਾਂ ਦੇ ਲਾਈਟਾਂ ਵਾਲੇ ਸੀ ਸੱਚ।
ਹਾਂ, ਇਹਨਾਂ ਦੇ ਲਾਈਟਾਂ ਵਾਲੀਆਂ ਸੀ ਜੁੱਤੀਆਂ ਇਹਨਾਂ ਦੀਆਂ।
ਜੁੱਤੀਆਂ ਲਾਈਟਾਂ ਵਾਲੇ ਅਗਮ ਦੇ ਨਹੀਂ।
ਪਲਕ ਦੀ ਵੀ ਸੇਮ ਹੀ ਤੇ ਉਹਦੀ ਵੀ ਸੇਮ ਹੀ।
ਨਹੀਂ ਵੇਖੇ ਨਹੀਂ ਬੂਟੇ ਦੇ ਲਾਈਟਾਂ ਵਾਲੇ, ਸਾਈਜ਼ ਏਡੇ ਸਾਈਜ਼ ਦੇ ਨਹੀਂ ਹੁੰਦੇ।
ਇਹਦੇ ਦੀਦੀ ਪੈਰ ਬੜੇ ਵੱਡੇ ਆ।
ਮੇਰੇ ਬੂਟ ਆਉਂਦੇ ਹੀ।
ਇਹਨੂੰ ਮੇਰੇ ਬੂਟ ਆਉਂਦੇ ਨੇ।
ਆਪ ਨਹੀਂ ਨਾ।
ਆਪ ਵੱਡਾ ਹੋ, ਪੈਰਾਂ ਵਧਾਈ ਜਾ ਰਿਹਾ।
ਕਿਹਦਾ?
ਅਗਮ, ਮੂੰਹ ਤੇ ਸਿੱਧਾ ਕਰ ਲੈ ਹੁਣ। ਨਾਤਾ ਹੈ ਨਹੀਂ ਆ ਤੇ ਬੂਟ ਪਾਉਣ ਬਹਿ ਗਿਆ ਵਾ।
ਚੱਲ ਤੁਰ ਕੇ ਤਾਂ ਹੁਣ ਬੂਟ ਪਾ ਲੈ ਕੇ।
ਭਾਜੀ ਨੇ ਗਾਣਾ ਲਾ ਦਿੱਤਾ, ਸ਼ੁਦਾਈਆ ਮੇਰੇ ਪਿੱਛੋਂ ਹਲਕੀ ਬਣਾ ਲੈ।
ਸਤਿ ਸ੍ਰੀ ਅਕਾਲ।
ਅਗਮ।
ਨਹੀਂ ਜਗਣਾ ਵਾ।
ਨਹੀਂ ਜਗੀ।
ਥੋੜਾ ਸੁੱਤੀ ਆਣੀ ਆ।
ਇਹ
ਚੱਲ ਇਹ ਚੱਲੀ ਦੋਵੇਂ ਜਗ੍ਹਾ ਸੁੱਤੀਆਂ ਹੀ ਹਨ ਨਾ।
ਹੂੰ।
ਨਹੀਂ ਦੋਵੇਂ ਫਿਰ ਪੈਰ ਮਾਰਾ ਹੁੰਦਾ ਖਾਣਾ ਖਾਣਾ।
ਅਗਮ, ਪੈਰ ਮਾਰ ਹਾਂ ਥੱਲੇ।
ਥੱਲੇ ਬਟਨ ਹੁੰਦਾ ਵਾ ਇੱਕ।
ਹਾਂ, ਉਰਲੀ ਦਾ ਦਬਾਓ ਹਾਂ।
ਉਹਨਾਂ ਨੂੰ ਜ਼ੋਰ ਨਾਲ ਥੱਪਾ ਮਾਰ।
ਅਗਮ ਵੀ ਆਉਂਦੇ ਆ।